ਵਾਹਿਗੁਰੂ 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 ਵਾਹਿਗੁਰੂ। ਸਤਨਾਮ ਵਾਹਿਗੁਰੂ, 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 ਵਾਹਿਗੁਰੂ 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 ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ ਅਜੀਤ ਟੀਵੀ ਤੇ ਮੈਂ ਹਾਂ ਨਾਇਬ ਸਿੰਘ ਸਿੱਧੂ। ਜਿੱਥੇ ਕਿ ਸਾਹਿਬਜ਼ਾਦਿਆਂ, ਮਾਤਾ ਗੁਜਰ ਕੌਰ ਅਤੇ ਹੋਰ ਜਿਹੜੇ ਸ਼ਹਾਦਤਾਂ ਹੋਈਆਂ ਗਾ, ਉਹਨਾਂ ਨੂੰ ਯਾਦ ਕਰਦਿਆਂ ਸਿੱਖ ਧਰਮ ਵੱਲੋਂ ਪੰਦਰਵਾੜਾ ਮਨਾਇਆ ਜਾ ਰਿਹਾ ਹੈਗਾ ਤੇ ਇਸ ਨੂੰ ਲੈ ਕੇ ਜਿਹੜੇ ਥਾਂ ਥਾਂ ਤੇ ਅ, ਦੁੱਧ ਦੇ ਲੰਗਰ ਲਾਏ ਜਾ ਰਹੇ, ਕਿਉਂਕਿ ਮੋਤੀ ਮਹਿਰਾ ਨੇ ਜਿਹੜਾ ਅ, ਮਾਤਾ ਗੁਜਰ ਕੌਰ ਅਤੇ ਸਾਹਿਬਜ਼ਾਦਿਆਂ ਨੂੰ ਦੁੱਧ ਦਾ ਲੰਗਰ ਛਕਾਇਆ ਸੀਗਾ ਤੇ ਇਸ ਨੂੰ ਲੈ ਕੇ ਜਿਹੜੇ ਦੁੱਧ ਦੇ ਲੰਗਰ ਜਿਹੜੇ ਇਸ ਦਿਹਾੜੇ ਤੇ ਵਰਤਦੇ ਹੈਗੇ, ਪੰਦਰਵਾੜੇ ਤੇ ਵਰਤਦੇ ਆ। ਤੇ ਇੱਥੇ ਵੀ ਜੇ ਦੇਖਿਆ ਜਾਵੇ ਤਾਂ ਜਿਹੜਾ ਤਰਵੈਣੀ ਕਲੱਬ ਵੱਲੋਂ ਦੁੱਧ ਦਾ ਲੰਗਰ ਲਾਇਆ ਗਿਆ ਹੈਗਾ ਤੇ ਜਿਹੜੇ ਸੰਗਤਾਂ ਆਉਂਦੇ ਜਾਂਦੀਆਂ ਹੈਗੀਆਂ, ਉਹਨਾਂ ਨੂੰ ਇਹ ਦੁੱਧ ਦੇ ਲੰਗਰ ਛਕਾਇਆ ਜਾ ਰਿਹਾ ਹੈ। ਸਾਡੇ ਨਾਲ ਅ, ਸਾਬਕਾ ਵਿਧਾਇਕ ਦਰਸ਼ਨ ਸਿੰਘ ਕੋਟਫੱਤਾ ਜੁੜਿਆ ਗਏ। ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਾਹਿਬ ਦੀ ਵਰੋਸਾਈ ਹੋਈ ਸਿੱਖ ਕੌਮ ਔਰ ਉਹਦੇ 'ਚ ਸਭ ਤੋਂ ਛੋਟੀ ਉਮਰ 'ਚ ਸ਼ਹੀਦ ਹੋਏ ਜ- ਆਪਣੇ ਸਾਹਿਬਜ਼ਾਦੇ, ਉਹਨਾਂ ਦੀ ਯਾਦ ਨੂੰ ਸਮਰਪਿਤ ਅਸੀਂ ਇਹ ਲੰਗਰ ਪਿਛਲੇ ਸਾਲ ਵੀ ਲਾਇਆ ਸੀ ਔਰ ਬੜਾ ਵਧੀਆ ਲੋਕਾਂ ਨੇ ਚੰਗਾ ਮੰਨਿਆ। ਇਸ ਕਰਕੇ ਅਸੀਂ ਇਸ ਵਾਰੀ ਵੀ ਤ੍ਰਿਵੇਣੀ ਕਲੱਬ ਸਾਡਾ ਬਹੁਤ ਹਿੰਮਤੀ ਹੈ ਔਰ ਉਹ ਇਸ ਨੂੰ ਚਲਾਉਂਦਾ ਹੈ। ਮੈਂ ਗੁਰੂ ਅੱਗੇ ਅਰਦਾਸ ਕਰਦਾ ਕਿ ਪਰਮ ਪਿਤਾ ਪਰਮੇਸ਼ਵਰ ਕਿਰਪਾ ਕਰਨ, ਤ੍ਰਿਵੇਣੀ ਕਲੱਬ ਇਸੇ ਤਰ੍ਹਾਂ ਸ- ਆਪਣੀ ਸਮਰਪਿਤ ਰਹੇ, ਦਿਨ ਦੁਗਣੀ ਰਾਤ ਚੌਗਣੀ ਤਰੱਕੀ ਕਰੇ, ਕੌਮ ਦੀ, ਸਿੱਖ ਧਰਮ ਦੀ ਸੇਵਾ ਕਰੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਹਿਲਾਂ ਕੁਝ ਸਮਾਂ ਪਹਿਲਾਂ ਸ਼ਰਧਾ ਦੇ ਨਾਲ, ਭਾਵੇਂ ਸ਼ਰਧਾ ਰੱਖਦੇ ਸੀਗੇ ਤੇ ਲੋਕ ਜਿਹੜੇ ਜਲੇਬੀਆਂ ਦਾ, ਪਕੌੜਿਆਂ ਦਾ ਲੰਗਰ ਲਾ ਦਿੰਦੇ ਸੀ, ਪਰ ਸੰਗਤਾਂ ਨੇ ਉਹ ਬੁਰਾ ਮਨਾਇਆ ਤੇ ਹੁਣ ਪਿਛਲੇ ਦੋ ਸਾਲਾਂ ਤੋਂ ਉਹ ਬਿਲਕੁਲ ਬੰਦ ਕੀਤਾ ਹੈ। ਇਕੱਲਾ ਦੁੱਧ ਦੇ ਲੰਗਰ ਤੇ ਪ੍ਰਸ਼ਾਦਾਂ ਦੇ ਲੰਗਰ ਚੱਲ ਰਹੇ।
ਉਹ ਮੋਤੀ ਮਹਿਰੇ ਨੇ ਜਦੋਂ ਉਹ ਸਿਆਲ ਦੀ ਰਾਤ 'ਚ ਬੱਚਿਆਂ ਨੂੰ ਆਪਦੇ ਕੋਲ ਇੱਕ ਰਾਤ ਰੱਖ ਰਹਿਣ ਤੇ ਔਰ ਉਹਨਾਂ ਨੂੰ ਭੁੱਖਣ ਭਾਣਿਆਂ ਨੂੰ ਦੁੱਧ ਪਿਆ ਕੇ ਗਰਮ-ਗਰਮ ਉਹਨਾਂ ਦੀ ਰਾਤ ਗੁਜ਼ਾਰੀ ਵਿਚਾਰੇ ਨੇ। ਔਰ ਉਸੇ ਪਰੰਪਰਾ ਨੂੰ ਅਸੀਂ ਅੱਗੇ ਤੋਰਦੇ ਹੋਏ ਇਹ ਦੁੱਧ ਦਾ ਲੰਗਰ ਲਾ ਰਹੇ ਹਾਂ, ਕਿਉਂਕਿ ਇਹ ਸੋਗ ਦਾ ਹਫ਼ਤਾ ਹੁੰਦਾ ਹੈ। ਇਹਦੇ 'ਚ ਜਿਹੜੀਆਂ ਮਠਿਆਈਆਂ ਜਾਂ ਕੋਈ ਹੋਰ ਅਜਿਹੇ ਲੰਗਰ ਨਹੀਂ ਲਾਉਣੇ ਚਾਹੀਦੇ। ਇਹ ਕੌਮ ਵੱਲੋਂ ਵੀ, ਪੰਥ ਵੱਲੋਂ ਵੀ ਹੁਕਮ ਹੈ ਕਿ ਇਹ ਅਫਸੋਸ ਦਾ ਹਫ਼ਤਾ ਹੁੰਦਾ ਹੈ। ਇਹਦੇ 'ਚ ਜਿਹੜੀ ਹੈ ਮਰਿਆਦਾ 'ਚ ਰਹਿ ਕੇ ਸਿੱਖ ਕੌਮ ਦੀ ਜਿਹੜੀ ਮਰਿਆਦਾ ਹੈ, ਉਹਦੇ ਅਨੁਸਾਰ ਹੀ ਸੇਵਾ ਕੀਤੀ।
ਜੇ ਦੇਖਿਆ ਜਾਵੇ, ਜਿਹੜਾ ਮੋਤੀ ਮਹਿਰਾ ਸੀਗਾ ਜੀ, ਇਹ ਸੂਬਾ ਸਰਹੰਦ ਦਾ ਇੱਕ ਮੁਲਾਜ਼ਮ ਸੀਗਾ। ਉਹਨੇ ਨੌਕਰੀ ਦੀ ਪਰਵਾਹ ਨਾ ਕਰਦਿਆਂ, ਨਾ ਆਪਣੇ ਜ਼ਿੰਦਗੀ ਦੀ ਪਰਵਾਹ ਕਰਦਿਆਂ, ਆਪਣੇ ਪਰਿਵਾਰ ਦੀ ਪਰਵਾਹ ਕਰਦਿਆਂ, ਫਿਰ ਵੀ ਸਿੱਖ ਧਰਮ ਦੀ ਜਿਹੜੀ ਮਦਦ ਕੀਤੀ ਜੇ ਗੁਰੂ ਮਾਤਾ ਗੁਜਰੀ ਕੌਰ ਨੂੰ ਤੇ ਜਾਂ ਸਾਹਿਬਜ਼ਾਦਿਆਂ ਨੂੰ ਦੁੱਧ ਛਕਾਇਆ।
ਅਜਿਹੇ ਅਨਸਰ ਸਦੀਆਂ ਤੋਂ ਲੈ ਕੇ ਪੈਦਾ ਹੁੰਦੇ ਰਹੇ ਹੈ ਔਰ ਜਿਹੜੇ ਸੱਚ ਨੂੰ ਸਮਰਪਿਤ ਹੁੰਦੇ ਹੈ, ਇਹ ਵੀ ਮੋਤੀ ਮਹਿਰਾ ਵੀ ਸੱਚ ਨੂੰ ਸਮਰਪਿਤ ਸੀ। ਉਹਨੇ ਸੱਚ ਦੀ ਪੂਜਾ ਕੀਤੀ ਔਰ ਅੱਜ ਵੀ ਉਹਦਾ ਨਾਂ ਲਿਆ ਜਾ ਰਿਹਾ ਹੈ ਕਿਉਂਕਿ ਉਹਨੇ ਸੱਚ ਤੇ ਪਹਿਰਾ ਦਿੱਤਾ ਸੀ।
ਇਹ ਸਨ ਦਰਸ਼ਨ ਸਿੰਘ ਕੋਟਫੱਤਾ, ਸਾਬਕਾ ਵਿਧਾਇਕ, ਜਿਨ੍ਹਾਂ ਵੱਲੋਂ ਜਿਹੜੇ ਦੁੱਧ ਦਾ ਲੰਗਰ ਲਾਇਆ ਜਾ ਰਿਹਾ ਹੈਗਾ। ਭੈਣ ਜੀ ਵੀ ਸਾਡੇ ਨਾਲ ਜੁੜੇ ਹੈਗੇ, ਕਿਉਂਕਿ ਤਰਵੈਣੀ ਕਲੱਬ ਦੇ ਪ੍ਰਧਾਨ ਹੈਗੇ। ਅਹ ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਜੀ।
ਅਹ ਭੈਣ ਜੀ, ਕੀ ਕਹਿਣਾ ਚਾਹੋਗੇ, ਜਿਵੇਂ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਦੇਖਦਿਆਂ ਤੁਹਾਡੇ ਵੱਲੋਂ ਦੁੱਧ ਦਾ ਲੰਗਰ ਲਾਇਆ ਜਾਂਦਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇਹ ਇੱਕ ਉਪਰਾਲਾ ਕੀਤਾ ਤ੍ਰਿਵੇਣੀ ਕਲੱਬ ਨੇ, ਸਾਹਿਬਜ਼ਾਦਿਆਂ ਦੀ ਲਾਸਾਨੀ ਜਿਹੜੀ ਸ਼ਹਾਦਤ ਸੀ, ਮਾਤਾ ਗੁਜਰ ਕੌਰ ਤੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਸਮਰਪਿਤ ਦੁੱਧ ਦਾ ਲੰਗਰ ਲਾਇਆ ਗਿਆ ਹੈ। ਇਹ ਸਾਰਾ ਜਿਹੜਾ ਲੰਗਰ ਦਾ ਪ੍ਰਬੰਧਕ ਤ੍ਰਿਵੇਣੀ ਕਲੱਬ ਖੁਦ ਆਪ ਕਰਦਾ ਤੇ ਆਪ ਹੀ ਇੱਥੇ ਅਰੇਂਜਮੈਂਟ ਕਰਦਾ ਹੈ। ਬੜੀ ਸਿੱਖ ਕੌਮ ਜਿਹੜਾ ਲਹੂ ਭਿੱਜਾ ਇਤਿਹਾਸ ਹੈ, ਜੇ ਅਸੀਂ ਨਜ਼ਰ ਮਾਰੀਏ ਤਾਂ ਸਭ ਤੋਂ ਛੋਟੀ ਉਮਰ ਦੀਆਂ ਕੁਰਬਾਨੀਆਂ ਜੇ ਦਿੱਤੀਆਂ ਤਾਂ ਸਿੱਖ ਇਤਿਹਾਸ ਦੇ ਵਿੱਚ ਹਨ। ਮਾਤਾਵਾਂ ਨੇ ਬੜੇ ਸਿਦਕ ਤੇ ਸਬਰ ਦੇ ਨਾਲ ਸਵਾ ਸਵਾ ਮਣ ਦੇ ਪੀਸਣੇ ਪੀਸੇ ਤੇ ਬੱਚਿਆਂ ਦੇ ਟੋਟੇ ਕਰਕੇ ਆਪਣੇ ਗਲਾਂ 'ਚ ਪਵਾਏ, ਆਪਣਾ ਧਰਮ ਨਹੀਂ ਹਾਰਿਆ। ਸੋ ਇਸੇ ਕਰਕੇ ਜਿਹੜੀ ਆ ਆਹ ਹਫਤਾ ਪੰਦਰਵਾੜਾ ਮਨਾਇਆ ਜਾ ਰਿਹਾ ਹੈ, ਇਹਦੇ ਵਿੱਚ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਯਾਦ ਕਰਾਉਣ ਲਈ ਉਹਨਾਂ ਨੂੰ ਇਹ ਸ਼ਰਧਾਂਜਲੀ ਜਿਹੜੀ ਹੈ ਦੇਣ ਵਾਸਤੇ ਨਾਲ ਅਸੀਂ ਇੱਥੇ ਅੱਜ ਬੱਚਿਆਂ ਨੂੰ ਵੀ ਲਾਇਆ ਹੋਇਆ ਹੈ, ਉਹ ਸੇਵਾ ਕਰ ਰਹੇ ਨੇ ਤਾਂ ਕਿ ਉਹਨਾਂ ਨੂੰ ਪਤਾ ਲੱਗੇ ਵੀ ਸਿੱਖ ਕੌਮ ਦਾ ਅ- ਵਿਰਸਾ ਜਿਹੜਾ ਕਿੰਨਾ ਅਮੀਰ ਹੈ ਤੇ ਇਹਨਾਂ ਨੇ ਜਿਹੜੇ ਛੋਟੇ ਛੋਟੇ ਬੱਚਿਆਂ ਨੇ ਆਪਣੀ ਧਰਮ ਨੂੰ ਧਰਮ ਨੂੰ ਮੁੱਖ ਰੱਖਿਆ ਤੇ ਆਪਣੀ ਜਿਹੜਾ ਸਿੱਖੀ ਸਿਦਕ ਨਹੀਂ ਹਾਰਿਆ ਤੇ ਕੁਰਬਾਨੀਆਂ ਦਿੱਤੀਆਂ। ਬਹੁਤ ਛੋਟੀ ਉਮਰ ਵਿੱਚ ਸਾਹਿਬਜ਼ਾਦਿਆਂ ਨੇ ਆਪਣੀਆਂ ਕੁਰਬਾਨੀਆਂ ਦੇ ਕੇ ਸਿੱਖ ਧਰਮ ਦੇ ਲਈ ਇੱਕ ਨਵੀਂ ਮਿਸਾਲ ਕਾਇਮ ਕੀਤੀ।
ਜੇ ਦੇਖਿਆ ਜਾਵੇ ਤਾਂ ਪਹਿਲਾਂ ਜਿਹੜੀਆਂ ਦਾਦੀਆਂ ਸੀ ਜਾਂ ਨਾਨੀਆਂ ਸੀਗੀਆਂ, ਉਹ ਬੱਚਿਆਂ ਨੂੰ ਕਹਾਣੀਆਂ ਸੁਣਾਉਂਦੀਆਂ ਸੀਗੀਆਂ ਜੀ, ਇਤਿਹਾਸ ਸੁਣਾਉਂਦੀਆਂ ਸੀ, ਤੇ ਹੁਣ ਜੇ ਦੇਖ ਲਈਏ ਬੱਚੇ ਕੰਪਿਊਟਰ 'ਚ ਜਾਂ ਮੋਬਾਈਲ 'ਚ ਵੜ ਕੇ ਰਹਿ ਗਏ।
ਨਹੀਂ, ਹੁਣ ਵੀ ਜਿਹੜੀਆਂ ਸਿੱਖ ਇਤਿਹਾਸ ਤੋਂ ਜਾਣਕਾਰ ਬੀਬੀਆਂ ਨੇ, ਉਹ ਆਪਣੇ ਬੱਚਿਆਂ ਨੂੰ, ਆਪਣੇ ਪੋਤੇ ਪੋਤੀਆਂ ਨੂੰ ਸਾਰੀਆਂ ਇਹ ਕਥਾਵਾਂ ਸੁਣਾਉਂਦੀਆਂ ਨੇ। ਖਾਸ ਕਰਕੇ ਜੇ ਅਸੀਂ ਸਰਹੰਦ ਤੇ ਫਤਿਹਗੜ੍ਹ ਸਾਹਿਬ ਵੱਲ ਨਜ਼ਰ ਮਾਰੀਏ, ਉੱਥੇ ਮਾਤਾਵਾਂ ਜਿਹੜੀਆਂ ਰੋਜ਼ ਹੀ ਆਪਣੇ ਬੱਚਿਆਂ ਨੂੰ ਇਹ ਕਹਾਣੀਆਂ ਸੁਣਾਉਂਦੀਆਂ ਤੇ ਘਰਾਂ ਦੇ ਵਿੱਚ ਵਧੀਆ ਪਕਵਾਨ ਨਹੀਂ ਪਕਾਉਂਦੀਆਂ ਇਹਨਾਂ ਦਿਨਾਂ 'ਚ। ਜਦ ਬੱਚੇ ਪੁੱਛਦੇ ਆ ਵੀ ਹੁਣ ਆਪਣਾ ਖਾਣਾ ਉਹਨਾਂ ਵਧੀਆ ਕਿਉਂ ਨਹੀਂ ਹੁੰਦਾ, ਫਿਰ ਉਹ ਦੱਸਦੀਆਂ ਨੇ ਵੀ ਬੇਟਾ, ਇਹਨਾਂ ਦਿਨਾਂ ਦੇ ਵਿੱਚ ਆਪਣੇ ਸਾਹਿਬਜ਼ਾਦੇ ਜਿਹੜੇ ਸਿੱਖ ਨੂੰ, ਸਿੱਖੀ ਧਰਮ ਨੂੰ ਸਮਰਪਿਤ ਸੀ, ਉਹਨਾਂ ਨੇ ਆਪਣੀਆਂ ਸ਼ਹੀਦੀਆਂ ਦੇ ਕੇ ਕੌਮ ਨੂੰ ਬਚਾਇਆ ਸੀ, ਸਿੱਖ ਧਰਮ ਨੂੰ ਬਚਾਇਆ ਸੀ। ਤੇ ਇਸ ਕਰਕੇ ਜਿਹੜਾ ਆਪਣਾ ਵੀ ਇਹ ਫਰਜ਼ ਬਣਦਾ ਵੀ ਜਿਹੋ ਜਿਹਾ ਰੁੱਖਾ ਮਿੱਸਾ ਇਹ ਖਾਓ, ਨਾ ਕਿ ਵਧੀਆ ਪਕਵਾਨ ਖਾਓ।
ਹੁਣ ਜੇ ਦੇਖ ਲਈਏ ਤਾਂ ਪੰਦਰਵਾੜਾ ਮਨਾਇਆ ਜਾ ਰਿਹਾ, ਸ਼ਹੀਦੀ ਪੰਦਰਵਾੜਾ ਹੈਗਾ ਜਿਹੜਾ, ਤੇ ਜੇ ਦੇਖਿਆ ਜਾਵੇ ਬੱਚਿਆਂ ਨੂੰ ਜ਼ਰੂਰ ਲਿਜਾਣਾ ਚਾਹੀਦਾ, ਸਰਹੰਦ ਫਤਿਹਗੜ੍ਹ ਸਾਹਿਬ ਦਿਖਾਉਣਾ ਚਾਹੀਦਾ ਤਾਂ ਜੋ ਉਹਨਾਂ ਨੂੰ ਪਤਾ ਲੱਗ ਸਕੇ ਵੀ ਇੱਥੇ ਕਿਸ ਤਰ੍ਹਾਂ ਸ਼ਹੀਦੀਆਂ ਹੋਈਆਂ।
ਇਹ ਜਿਹੜਾ ਹੁਣ ਸਕੂਲਾਂ ਦੇ ਵਿੱਚ ਵੀ ਇਸ ਤਰ੍ਹਾਂ ਪੂਰੇ ਹਫ਼ਤਾ ਹੋ ਗਿਆ, ਜਿਹੜੀਆਂ ਸਾਹਿਬਜ਼ਾਦਿਆਂ ਦਾ ਇਤਿਹਾਸ, ਸਿੱਖ ਇਤਿਹਾਸ ਬਾਰੇ ਜਾਣਕਾਰੀ ਦਿੱਤੀ ਜਾਂਦੀ ਹੈ। ਬੱਚੇ ਉਹਦੇ ਵਿੱਚ ਕੁਇਜ਼ ਟੈਸਟ ਦੇ ਵਿੱਚ ਪ੍ਰਸ਼ਨ ਪੁੱਛਦੇ ਤੇ ਦੱਸਦੇ ਹੈ। ਇਹ ਵੀ ਇੱਕ ਵਧੀਆ ਉਪਰਾਲਾ ਹੈ। ਸੋ ਲੋੜ ਆ ਹੁਣ ਸਿੱਖ ਨੂੰ ਬਚਾਉਣ ਦੀ ਨਹੀਂ, ਸਿੱਖੀ ਨੂੰ ਬਚਾਉਣ ਦੀ ਲੋੜ ਹੈ, ਤਾਂ ਹੀ ਜਿਹੜਾ ਸਿੱਖ ਧਰਮ ਕਾਇਮ ਰਹਿ ਸਕੂਗਾ।
ਸੂਬਾ ਸਰਹੰਦ ਨੇ ਬਹੁਤ ਲਾਲਚ ਦਿੱਤੇ ਸੀਗੇ, ਅਖੀਰ ਇਹ ਵੀ ਕਿਹਾ ਸੀਗਾ ਵੀ ਕਿਰਚਾਂ ਤੁਹਾਡੇ ਜਿਹੜੇ ਮਾਸ ਲੈ ਜਾਣਗੀਆਂ, ਬਹੁਤ ਉੱਚਾ ਲੈ ਜਾਣਗੀਆਂ, ਪਰ ਸਾਹਿਬਜ਼ਾਦਿਆਂ ਨੇ ਕਿਹਾ ਸੀ ਜਿੱਥੋਂ ਤੱਕ ਸਾਡਾ ਮਾਸ ਜਾਊਗਾ ਓਨੇ ਉੱਚੇ ਨਿਸ਼ਾਨ ਸਾਹਿਬ ਝੂਲਣਗੇ ਤੇ ਝੂਲੇ
ਤੇ ਝੂਲ ਰਹੇ ਨੇ। ਅੱਜ ਵੀ ਜਿਹੜੀ ਸਿੱਖੀ ਕਾਇਮ ਹੈ, ਸਿੱਖ ਧਰਮ ਨੂੰ ਜੇ ਆਪਾਂ ਦੇਖਿਆ ਜਾਵੇ, ਜਿੱਥੇ ਵੀ ਕਿਤੇ ਨਿਸ਼ਾਨ ਸਾਹਿਬ ਸਾਨੂੰ ਨਜ਼ਰ ਆਉਂਦਾ, ਸਾਡਾ ਸਿਰ ਝੁਕਦਾ ਹੈ। ਇੱਕ ਵਧੀਆ ਗੁਰੂ ਸਾਹਿਬ ਦੀ ਇਹ ਨਿਸ਼ਾਨੀ ਹੈ ਵੀ ਜੇ ਨਿਸ਼ਾਨ ਸਾਹਿਬ ਲੱਗਿਆ, ਇੱਥੇ ਗੁਰਦੁਆਰਾ ਹੈ, ਤੁਹਾਨੂੰ ਰਹਿਣ ਨੂੰ, ਰਾਤ ਬਰਾਤੇ ਰਹਿਣ ਨੂੰ ਜਗ੍ਹਾ ਵੀ ਮਿਲੂਗੀ, ਖਾਣ ਨੂੰ ਪ੍ਰਸ਼ਾਦਾ ਪਾਣੀ ਵੀ ਮਿਲੂਗਾ ਤੇ ਬੜੀ ਅੱਛੀ ਪਿਰਤ ਜਿਹੜੀ ਸਿੱਖ ਧਰਮ ਵੱਲੋਂ ਪਾਈ ਹੋਈ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਭੈਣ ਜੀ ਅਮਰਜੀਤ ਕੌਰ, ਤ੍ਰਿਵੇਣੀ ਕਲੱਬ ਦੇ ਪ੍ਰਧਾਨ, ਜਿਨ੍ਹਾਂ ਨੇ ਦੱਸਿਆ ਕਿ ਜਿਹੜਾ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਲੈ ਕੇ ਜਿਹੜੇ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਜਿਹੜਾ ਦੁੱਧ ਦਾ ਲੰਗਰ ਲਾਇਆ ਜਾ ਰਿਹਾ ਹੈਗਾ, ਪਰ ਉਹਨਾਂ ਨੇ ਹੋਰ ਵੀ ਅਪੀਲ ਵੀ ਕੀਤੀ ਕਿ ਇਸ ਪੰਦਰਵਾੜੇ ਵਿੱਚ ਕੋਈ ਚੰਗੇ ਪਕਵਾਨ ਨਾ ਬਣਾਏ ਜਾਣ, ਸਾਦਾ ਭੋਜਨ ਕਰਕੇ ਤਿਆਰ ਕੀਤਾ ਜਾਵੇ, ਕਿਉਂਕਿ ਇਹ ਸ਼ਹਾਦਤ ਦੇ ਦਿਨ ਹੈਗੇ, ਇਸ ਲਈ ਖੁਸ਼ੀ ਨਹੀਂ ਮਨਾਉਣੀ ਚਾਹੀਦੀ ਅਤੇ ਸਾਦੇ ਪਕਵਾਨ ਬਣਾਉਣੇ ਚਾਹੀਦੇ ਤੇ ਮੋਤੀ ਮਹਿਰਾ ਦੀ ਯਾਦ ਵਿੱਚ ਜਿਹੜੇ ਦੁੱਧ ਦੇ ਲੰਗਰ ਵੀ ਲਾਉਣੇ ਚਾਹੀਦੇ। ਬਠਿੰਡਾ ਤੋਂ ਅਜੀਤ ਟੀਵੀ ਲਈ ਨਰ ਸਿੰਘ ਸਿੱਧੂ ਦੀ ਰਿਪੋਰਟ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।